ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ city home news. ਗੱਲਬਾਤ ਕਰਦੇ ਹਾਂ ਲੁਧਿਆਣੇ ਸ਼ਹਿਰ ਦੇ ਟ੍ਰੈਫਿਕ ਨੂੰ ਲੈ ਕੇ। ਇਸ ਟਾਈਮ ਮੌਜੂਦ ਅਸੀਂ ਜਗਰਾਉਂ ਪੁਲ ਤੇ ਖੜੇ ਆ ਕਿ ਟ੍ਰੈਫਿਕ ਨੂੰ ਲੈ ਕੇ ਲੋਕ ਬੜੀ ਦੂਰ ਦੂਰ ਤੱਕ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ, ਪਰ ਕਿਤੇ ਨਾ ਕਿਤੇ ਜਾ ਕੇ ਲੋਕ ਲਾਈਨਾਂ ਵਿੱਚ ਖੜੇ ਆ, ਪਰ ਕਿਤੇ ਕਿਸੇ ਨੂੰ ਕਾਹਲੀ ਹੁੰਦੀ ਹੈ, ਕੋਈ ਲਾਈਨਾਂ ਕ੍ਰੋਸ ਕਰਕੇ ਨਿਕਲ ਜਾਂਦਾ, ਰੈੱਡ ਲਾਈਟ ਵੀ ਨਹੀਂ ਦੇਖਦਾ, ਨਿਕਲ ਜਾਂਦਾ। ਤੇ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਬੜੀ ਦੂਰ ਤੱਕ ਲਾਈਨਾਂ ਹੀ ਲਾਈਨਾਂ ਲੱਗੀਆਂ ਹੋਈਆਂ ਤੇ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਆਪਣੇ ਬੜੀ ਵਧੀਆ ਡਿਊਟੀ ਨਿਭਾ ਰਹੇ ਹੈਗੇ ਨੇ। ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਨਾਲ ਜਿਹੜੇ ਮੁਲਾਜ਼ਮ ਜਿਹੜੇ ਆਪਣੇ ਬੜੀ ਵਧੀਆ ਤਰੀਕੇ ਨਾਲ ਡਿਊਟੀ ਨਿਭਾ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਉਧਰਲੇ ਪਾਸੇ ਜਾਂਦੇ ਆ ਸਟੇਸ਼ਨ ਵਾਲੀ ਸਾਈਡ ਤੇ, ਉਹ ਵੀ ਆਪਣੀ ਜਗ੍ਹਾ ਤੇ ਮੁਲਾਜ਼ਮ ਬੜੀ ਵਧੀਆ ਡਿਊਟੀ ਨਿਭਾ ਰਹੇ ਆ। ਤੇ ਜੇ ਆਪਾਂ ਗੱਲ ਕਰੀਏ ਤਾਂ ਇੱਧਰਲੇ ਪਾਸੇ ਦੀ, ਜਿੱਧਰ ਆਪਾਂ ਮਾਤਾ ਦੇ ਮੰਦਿਰ ਵਾਲੇ ਪਾਸੇ ਜਾਣਾ ਹੋਵੇ ਤੇ ਇੱਧਰ ਵੀ ਬੜੀ ਵਧੀਆ ਤਰ੍ਹਾਂ ਡਿਊਟੀ ਨਿਭਾ ਰਹੇ ਆ। ਤੇ ਗੱਲਬਾਤ ਕਰਦੇ ਆ ਜਿਹੜੇ ਮੌਕੇ ਤੇ ਜਿਹੜੇ ਮੁਲਾਜ਼ਮ ਜਿਹੜੇ ਆਪਣੇ ਦਵਿੰਦਰ ਮੈਡਮ ਜੀ ਹੈਗੇ ਨੇ, ਇੰਚਾਰਜ ਮੈਡਮ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿੱਦਾਂ ਦੇਖਦੇ ਆ ਟ੍ਰੈਫਿਕ ਨੂੰ ਲੈ ਕੇ ਜਿਹੜੇ ਲੋਕ ਅਵੇਅਰਨੈਸ ਨਹੀਂ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਜਾਗਰੂਕ ਕਰਨ ਵਾਸਤੇ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਗੱਡੀ ਆਪਣੀ ਹੌਲੀ ਚਲਾਓ, ਪਰ ਕਿਤੇ ਨਾ ਕਿਤੇ ਜਾ ਕੇ ਕਿਸੇ ਨੂੰ ਕਾਹਲੀ ਹੁੰਦੀ ਹੈ, ਕਾਹਲੀ 'ਚ ਗੱਡੀ ਲੈ ਕੇ ਨਿਕਲ ਜਾਂਦਾ। ਤੇ ਮੌਕੇ ਤੇ ਸਾਡੇ ਨਾਲ ਦਵਿੰਦਰ ਮੈਡਮ ਜੀ, ਇੰਚਾਰਜ ਮੈਡਮ, ਆਪਾਂ ਗੱਲਬਾਤ ਕਰਦੇ ਹਾਂ ਮੈਡਮ ਨਾਲ। ਮੈਡਮ, ਤੁਹਾਡਾ ਸਵਾਗਤ ਹੈ city home ਦੇ ਵਿੱਚ। ਟ੍ਰੈਫਿਕ ਨੂੰ ਲੈ ਕੇ ਲੋਕ ਬੜੀ ਕਾਹਲੀ ਕਾਹਲੀ ਦੇ ਵਿੱਚ ਹੁੰਦੇ ਆ, ਬੜੀ ਦੂਰ ਤੱਕ ਲੰਬੀਆਂ ਕਤਾਰਾਂ ਹੁੰਦੀਆਂ ਨੇ, ਤੇ ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਾਡਾ ਇਹੀ ਸੁਝਾਅ ਹੈਗਾ, ਜਿਵੇਂ ਕਿ ਆਪਾਂ ਟ੍ਰੈਫਿਕ ਰੂਲ ਜਿਹੜੇ ਨੇ ਜਿਹੜੇ ਉਹ ਪ੍ਰੋਪਰ ਫੋਲੋ ਕੀਤੇ ਜਾਣ।
ਜੀ।
ਜਿਵੇਂ ਕਿ ਜਿਸਨੇ ਲੈਫਟ ਸਾਈਡ ਜਾਣਾ ਹੈ ਉਹ ਆਪਦਾ ਲੈਫਟ ਸਾਈਡ ਰਹਿਣਾ, ਜਿਸਨੇ ਰਾਈਟ ਸਾਈਡ ਜਾਣਾ ਉਹ ਰਾਈਟ ਰਹਿਣਾ।
ਜੀ।
ਇਸ ਤੋਂ ਇਲਾਵਾ ਜਿਹੜੇ ਕਿ ਰੈੱਡ ਲਾਈਟ ਵਗੈਰਾ ਜੰਪ ਨਾ ਕਰਨ।
ਜੀ।
ਇਸ ਤੋਂ ਇਲਾਵਾ ਇਹ ਹੈ ਕਿ ਜਿਹੜੇ ਕਿ ਸਾਡੇ ਟ੍ਰੈਫਿਕ ਪੁਲਿਸ ਹੈਗਾ, ਸਾਡਾ ਪੂਰਾ ਸਹਿਯੋਗ ਰਹੇਗਾ ਇਹਨਾਂ ਨੂੰ ਕਿ ਜਿਵੇਂ ਕਿ ਪ੍ਰੋਪਰ ਆਪਾਂ ਟ੍ਰੈਫਿਕ ਕਢਵਾਉਂਦੇ ਰਹਾਂਗੇ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਿਸੇ ਕਰਨਾ ਪਵੇ।
ਜੀ। ਬਿਲਕੁਲ। ਮੈਡਮ, ਕਿੱਦਾਂ ਦੇਖਦੇ ਕੀ ਹੈ, ਜਦੋਂ ਲਾਈਨਾਂ ਲੱਗੀਆਂ ਹੁੰਦੀਆਂ ਨੇ ਤੇ ਲਾਈਨਾਂ ਲੱਗਣ ਤੋਂ ਬਾਅਦ ਕਿਸੇ ਨੂੰ ਰੈੱਡ ਲਾਈਟ ਵੀ ਕ੍ਰੋਸ ਕਰ ਜਾਂਦਾ, ਜੰਪ ਕਰ ਜਾਂਦਾ, ਕੀ ਅਵੇਅਰਨੈਸ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹੀ ਹੈ ਜੀ, ਜੇ ਤੁਸੀਂ ਰੈੱਡ ਲਾਈਟ ਜੰਪ ਕਰੋਗੇ ਉਹ ਤਾਂ ਕਾਰਵਾਈ ਹੋਣੀ ਹੈਗੀ ਆ, ਤੁਹਾਡਾ ਚਲਾਨ ਫਿਰ ਮੌਕੇ ਤੇ ਹੀ ਹੋ ਜਾਂਦਾ ਹੈਗਾ।
ਜੀ।
ਕਿਉਂਕਿ ਕੈਮਰਾਜ਼ ਵਗੈਰਾ ਵੀ ਇੰਸਟਾਲ ਹੈਗੇ ਨੇ।
ਜੀ।
ਜਿਸ ਪੁਆਇੰਟ ਨੂੰ ਤੁਸੀਂ ਮਤਲਬ ਕਿ ਰੈੱਡ ਲਾਈਟ ਜੰਪ ਕਰਦੇ ਹੈਗੇ, ਉਹ ਰਿਕਾਰਡਿੰਗ ਹੋ ਜਾਂਦੀ ਹੈ, ਉਸ ਦੇ ਬੇਸ ਤੇ ਅਸੀਂ ਚਲਾਨ ਕਰ ਸਕਦੇ ਹੈਗੇ ਹਾਂ।
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਜਦੋਂ ਹੁਣ ਤੁਸੀਂ ਇੱਕ ਗੱਲ ਕਹੀ ਹੈ ਕੀ ਹੈ ਚਲਾਨ ਮੌਕੇ ਤੇ ਕਰ ਲਿਆ, ਮੌਕੇ ਤੇ ਜੇ ਭੱਜ ਜਾਂਦਾ, ਆਨਲਾਈਨ ਘਰੇ ਘਰੇ ਵੀ ਚਲਾਨ ਆ ਜਾਂਦਾ ਵਾ?
ਹਾਂਜੀ, ਬਿਲਕੁਲ, ਆਨਲਾਈਨ ਘਰ ਆ ਜਾਂਦਾ ਹੈਗਾ, ਕਿਉਂਕਿ ਉਹਦੀ ਫੋਟੋ ਆ ਜਾਂਦੀ ਹੈਗੀ ਆ ਸਾਡੇ ਕੋਲ, ਉਹ ਨੰਬਰ ਤੇ ਅਸੀਂ ਫਿਰ ਚਲਾਨ ਪਾ ਦਿੰਦੇ।
ਤੇ ਫਿਰ ਤੁਸੀਂ ਘਰ ਹੈ ਆਨਲਾਈਨ ਚਲਾਨ ਆ ਕੇ ਫਿਰ ਉਹਨਾਂ ਨੂੰ ਕਰ ਦਿੰਦੇ ਹੋ ਤੁਸੀਂ, ਹਨਾ?
ਹਾਂਜੀ, ਬਿਲਕੁਲ ਬਿਲਕੁਲ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਮੈਸੇਜ ਹੈ ਜੀ ਸਾਡਾ ਆਪਦਾ, ਜਿਹੜੇ ਟ੍ਰੈਫਿਕ ਰੂਲਸ ਉਹਨਾਂ ਨੂੰ ਪ੍ਰੋਪਰ ਫੋਲੋ ਕਰਨ ਤੇ ਜਾਂ ਨਾ ਕਿ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ ਤੇ ਨਾ ਹੀ ਕਿਸੇ ਸਾਨੂੰ ਕੋਈ ਉਹਨਾਂ ਖਿਲਾਫ ਕਾਰਵਾਈ ਕਰਨੀ ਪਵੇ।
ਜੀ ਬਿਲਕੁਲ। ਸੋ ਮੈਮ ਨੇ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ। ਔਰ ਮੈਂ ਇੱਕ ਹੋਰ ਗੱਲ ਕਹੂੰਗਾ ਆਪਣੇ city home news ਉੱਤੇ, ਕਾਰਪੋਰੇਸ਼ਨ ਦਾ ਬੜਾ ਵੱਡਾ ਇੱਥੇ ਹੱਥ ਹੈਗਾ ਵਾ।
ਇਸ ਟਾਈਮ ਮੈਂ ਜਗਰਾਉਂ ਇੱਥੇ ਖੜੇ ਹਾਂ, ਪੁਲ ਦੇ ਉੱਤੇ ਖੜੇ ਹੋਏ ਆ। ਪਹਿਲਾਂ ਸਾਥੀ ਨੂੰ ਕਹੂੰਗਾ ਜਰਾ ਇੱਥੇ ਖੱਡੇ ਜਰਾ ਦਿਖਾਏ ਜਾਵੇ ਕਿ ਲੋਕ ਜਿਹੜੇ ਹੈਗੇ ਨੇ, ਕੋਈ ਜਲਦਬਾਜ਼ੀ ਦੇ ਵਿੱਚ ਕਾਹਲੀ ਕਾਹਲੀ ਨਿਕਲ ਜਾਂਦਾ ਵੈ, ਪਰ ਖੱਡੇ ਐਡੇ ਵੱਡੇ ਵੱਡੇ ਨੇ, ਖੱਡਿਆਂ ਵਿੱਚੋਂ ਨਿਕਲਣਾ ਵੀ ਇਹ ਡਰ ਲੱਗਦਾ ਕਿ ਕਿਤੇ ਟੂ ਵੀਲਰ ਦੇ ਵਿੱਚ ਪਿੱਛੇ ਬੱਚਾ ਵੀ ਹੁੰਦਾ ਵੈ ਤੇ ਜਾਂ ਸੈਂਟਰ 'ਚ ਬੱਚਾ ਬੈਠਾ ਹੁੰਦਾ, ਪਰ ਕਿਤੇ ਨਾ ਕਿਤੇ ਜਾ ਕੇ। ਮੈਂ ਸਾਥੀ ਨੂੰ ਕਹੂੰਗਾ ਜਰਾ ਇੱਧਰ ਜਰਾ ਖੱਡਾ ਦਿਖਾਇਆ ਜਾਵੇ ਕਿ ਜਿਹੜੀ ਜਗ੍ਹਾ ਦੇ ਉੱਤੇ ਇਹ ਖੱਡਾ ਹੈਗਾ ਵੈ, ਤੇ ਆਪਾਂ ਮੈਡਮ ਨਾਲ ਇਹਦੇ ਵਿਸ਼ੇ ਦੇ ਵਿੱਚ ਵੀ ਗੱਲ ਕਰਦੇ ਹਾਂ, ਜਿਹੜੇ ਖੱਡੇ ਐਡੇ ਵੱਡੇ ਵੱਡੇ ਨੇ ਉਹ ਵੀ ਗੱਲਬਾਤ ਕਰਦੇ। ਮੈਡਮ, ਆਹ ਜਿਹੜੇ ਐਡੇ ਵੱਡੇ ਵੱਡੇ ਖੱਡੇ ਆ, ਬਰਸਾਤਾਂ ਹੋ ਰਹੀਆਂ ਨੇ, ਕਿਆ ਦਿਖਦਾ ਨਹੀਂ ਕਾਰਪੋਰੇਸ਼ਨ ਨੂੰ?
ਕਾਰਪੋਰੇਸ਼ਨ ਦੀ ਵੈਸੇ ਡਿਊਟੀ ਬਣਦੀ ਹੈਗੀ ਆ, ਸਾਡੀ ਵੀ ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਖੱਡੇ ਪਏ ਹੈਗੇ ਆ ਰੋਡ ਵਿੱਚ, ਇਹਨਾਂ ਨੂੰ ਭਰਾਇਆ ਜਾਵੇ ਜਾਂ ਕੋਈ ਕਿ ਮਿਸ ਹੈਪਨਿੰਗ ਨਾ ਹੋਵੇ। ਜਿਵੇਂ ਕਿ ਟੂ ਵੀਲਰ ਹੁੰਦੇ ਹੈਗੇ, ਉਹ ਉਹਨਾਂ ਵਿੱਚ ਜਾ ਕੇ ਡਿੱਗਦੇ ਨੇ, ਜਿਸ ਕਰਕੇ ਐਕਸੀਡੈਂਟ ਹੁੰਦਾ ਹੈਗਾ ਗਾ।
ਉਹ ਇੱਕ ਮੈਡਮ ਦੇਖੋ, ਚਲੋ ਟੂ ਵੀਲਰ ਤਾਂ ਹੈਗਾ ਹੀ ਹੈਗਾ, ਦੇਖੋ ਈ ਰਿਕਸ਼ਾ ਕਿੰਨੀ ਹਲਕੀ ਹੁੰਦੀ ਹੈ, ਈ ਰਿਕਸ਼ਾ ਪਲਟਣ ਨੂੰ 1 ਮਿੰਟ ਲੱਗਦਾ ਹੈਗਾ।
ਹਾਂਜੀ, ਈ ਰਿਕਸ਼ਾ ਦੇ ਬਹੁਤ ਇੰਸੀਡੈਂਟ ਹੁੰਦੇ ਹੈਗੇ ਆ। ਜਦੋਂ ਬਾਰਿਸ਼ ਦੇ ਮੌਸਮ ਵਿੱਚ ਨਹੀਂ ਪਤਾ ਚੱਲਦਾ ਹੈਗਾ, ਪਾਣੀ ਭਰ ਜਾਂਦਾ ਹੈਗਾ, ਉਸ ਨਾਲ ਕੀ ਹੈਗਾ, ਈ ਰਿਕਸ਼ਾ ਪਲਟ ਜਾਂਦਾ ਹੈਗਾ, ਜਿਸ ਨਾਲ ਕੋਈ ਨੁਕਸਾਨ ਵੀ ਹੁੰਦਾ ਹੈਗਾ, ਜਾਨੀ ਨੁਕਸਾਨ ਵੀ ਹੋ ਸਕਦਾ।
ਤੇ ਕੀ ਆਪਣਾ ਮੰਗ ਕੀ ਕਰਦੇ ਹੋ ਕਾਰਪੋਰੇਸ਼ਨ ਨੂੰ ਕਹਿ ਕੇ ਕਿ ਤੁਸੀਂ ਤਾਂ ਆਪਣੀ ਦੇਖਿਆ ਜਾਵੇ ਟ੍ਰੈਫਿਕ ਵੱਲੋਂ ਆਪਣੀ ਪੂਰੀ ਸੇਵਾ ਕਰ ਰਹੇ ਹੋ, ਨਿਭਾਉਂਦੇ ਪਏ ਹੋ, ਕੀ ਕਹਿਣਾ ਕੀ ਚਾਹੋਗੇ?
ਸਾਡੀ ਇਹੀ ਹੈਗੀ ਹੈ ਬੇਨਤੀ ਹੈ ਜਿਹੜੇ ਕਾਰਪੋਰੇਸ਼ਨ ਵਾਲੇ ਹੈਗੇ ਆ ਟੀਮ ਆ, ਕਿ ਉਹਨਾਂ ਨੂੰ ਮਤਲਬ ਕਿ ਮੌਕੇ ਤੇ ਦੇਖ ਕੇ ਸਾਰੇ ਜਿਹੜੇ ਵੀ ਹੈਗੇ ਆ ਖੱਡੇ ਹੈਗੇ, ਉਹਨਾਂ ਨੂੰ ਭਰਾ ਦੇਣ, ਕਿਉਂਕਿ ਹੁਣ ਮੌਸਮ ਵੀ ਠੀਕ ਹੋ ਰਿਹਾ, ਅੱਗੇ ਫਿਰ ਬਾਰਿਸ਼ ਦਾ ਮੌਸਮ ਸਟਾਰਟ ਹੋ ਜਾਣਾ ਹੈਗਾ ਗਾ, ਤੇ ਉਸ ਤੋਂ ਪਹਿਲਾਂ ਕਿ ਇਹ ਸਾਰਾ ਕੁਝ ਕਰ ਦਿੱਤਾ ਜਾਵੇ।
ਜੀ, ਬਹੁਤ ਬਹੁਤ ਸੋਹਣਾ ਮੈਸੇਜ ਦਿੱਤਾ ਮੈਡਮ ਜੀ ਨੇ। ਤੇ ਜਿਹੜੇ ਉੱਥੇ ਹੋਰ ਵੀ ਜਿਹੜੇ ਟੂ ਵੀਲਰ ਤੇ ਜਿਹੜੇ ਬੈਠੇ ਹੋਏ ਨੇ ਤੇ ਉਸ ਤੋਂ ਬਾਅਦ ਜਿਹੜੇ ਗੱਡੀਆਂ ਵਾਲੇ ਹੈਗੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਤਸਵੀਰਾਂ ਇਸ ਟਾਈਮ ਦੇਖ ਸਕਦੇ ਪਏ ਹੋ ਕਿ ਟ੍ਰੈਫਿਕ ਨੂੰ ਲੈ ਕੇ ਜਿਹੜੇ ਮੈਡਮ ਨੇ ਬੜਾ ਅੱਛਾ ਮੈਸੇਜ ਦਿੱਤਾ ਹੈ ਕਿ ਆਪਣੇ ਟ੍ਰੈਫਿਕ ਦੇ ਰੂਲ ਨੂੰ ਫੋਲੋ ਕਰੋ, ਅਗਰ ਫੋਲੋ ਕਰੋਗੇ ਤੇ ਤੁਹਾਡੀ ਜਾਨ ਬਚੀ ਰਹੇਗੀ।
ਦਿਖਾਓ ਸੜਕਾਂ ਦੇ, ਹੋਰ ਕੁਛ ਨਾ ਦਿਖਾਓ, ਸੜਕਾਂ ਦੇ ਹਾਲ ਦਿਖਾਓ ਬਸ ਇਹਨਾਂ ਨੂੰ।
ਔਰ ਸੜਕਾਂ ਐਡੇ ਵੱਡੇ ਵੱਡੇ ਖੱਡੇ।
ਸਰਕਾਰਾਂ ਆ ਗਈਆਂ, ਆਹ ਦੇਖੋ, ਸਾਨੂੰ ਸਭ ਤੋਂ ਵੱਧ ਦਿੱਕਤ ਸਾਨੂੰ ਹੋ ਰਹੀ ਹੈ। ਅਸੀਂ ਘੰਟੇ ਘੰਟੇ ਬਾਅਦ ਆਣਾ ਇੱਧਰ।
ਪਹਿਲਾਂ ਆਹ ਦਿਖਾ ਜਾਓ ਖੱਡੇ, ਦਿਖਾ ਜਾ ਖੱਡੇ, ਖੱਡੇ ਦਿਖਾਏ ਜਾਣ ਜਿਹੜੇ ਇੱਧਰਲੇ। ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਬਿਲਕੁਲ, ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਇਸ ਟਾਈਮ ਖੱਡਿਆਂ ਨੂੰ ਲੈ ਕੇ ਜਿਹੜਾ ਰੌਲਾ ਪਾਉਂਦੇ ਪਏ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਲੋਕ ਪਰੇਸ਼ਾਨ ਹੈਗੇ ਆ। ਔਰ ਜੁੜੇ ਰਹੋ ਤੁਸੀਂ city home ਦੇ news ਦੇ ਨਾਲ। ਕੈਮਰਾ ਪਰਸਨ ਭੋਲੂ ਦੇ ਨਾਲ ਹਿਤੇਸ਼ ਖੰਨਾ ਦੀ ਰਿਪੋਰਟ।